Punjab ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ!
ਲੇਕਿਨ ਇਹਨਾਂ ਦੀ ਜ਼ਰੂਰਤ ਨਹੀਂ ਹੈ ਕਿ ਇਹ ਡੈਮੋਕ੍ਰੇਸੀ ਨੂੰ ਬਚਾ ਸਕਣ। ਜੋ ਅੱਜ ਨੰਗਾ ਨਾਚ Punjab ਦੀ ਪੁਲਿਸ ਨੇ ਕੀਤਾ, ਇਹ ਸਾਰਿਆਂ ਦੇ ਵੇਖਣ ਯੋਗ ਹੈ। ਅਸੀਂ ਕਿਸੇ ਨੇ ਕਾਨੂੰਨ ਨਹੀਂ ਹੱਥ 'ਚ ਲਿਆ, ਪੁਲਿਸ ਵਾਲਿਆਂ ਨੇ ਕਾਨੂੰਨ ਹੱਥ 'ਚ ਲਿਆ। ਇਹ ਹੈਂਡ ਗ੍ਰਨੇਡ ਜਿਹੜੇ ਸਿੱਟਦੇ, ਉਹਨਾਂ ਨੂੰ ਨਹੀਂ ਫੜ ਸਕਦੇ। ਇਹ Punjab 'ਚੋਂ ਚਿੱਟਾ ਵੀ ਨਹੀਂ ਖਤਮ ਕਰ ਸਕਦੇ। ਪਰ ਇਹਨਾਂ ਦੇ ਇੱਥੇ ਸ਼ੇਰ ਲੱਗਿਆ ਹੈ। ਬਾਬਾ ਸੁੱਖ ਰੱਖੇ। ਇਹਨਾਂ ਨੇ ਸਮਾਜ ਨੂੰ ਖਰਾਬ ਇਹਨਾਂ ਪੁਲਿਸ ਵਾਲਿਆਂ ਨੇ ਕੀਤਾ ਹੈ। ਜੇ ਕਦੇ ਤਾਕਤ ਆਵੇ, ਘੱਟੋ ਘੱਟ 25 ਐਸਪੀ ਡਿਸਮਿਸ ਕਰਨੇ ਚਾਹੀਦੇ ਆ, 50 ਐਸਐਚਓ ਡਿਸਮਿਸ, ਤਾਂ ਜੋ ਕਿਸੇ ਦੀ ਸਰਕਾਰ ਆਵੇ, ਕੋਈ ਵਰਦੀ ਧਾਰੀ ਧੱਕਾ ਨਾ ਕਰ ਸਕੇ।
ਰਾਜਾ ਤੇਰੀ ਸੋਚ ਤੇ
ਬੀਬੀ ਪੁਲਿਸ ਵਾਲਿਆਂ ਨੇ ਬੀਬੀਆਂ ਦੀ ਇੱਜ਼ਤ ਖਰਾਬ ਕੀਤੀ, ਫੜ ਫੜ ਕੇ ਧੱਕੇ ਮਾਰੇ। ਕਿਆ ਕਿਆ ਲੋਕਤੰਤਰ ਹੈ ਯਾਰ!
ਪੁਲਿਸ ਪ੍ਰਸ਼ਾਸਨ
ਕਿਆ ਡੈਮੋਕ੍ਰੇਸੀ ਹੈ! ਪਰ ਗੱਲ ਇਹ ਹੈ, ਅੱਜ ਆਪਣੇ ਕੋਲੇ ਕੋਈ ਗੱਲ ਨਹੀਂ ਹੈ ਵੀ ਜਿਹੜਾ ਇਹਨਾਂ ਨਾਲ ਹਿਸਾਬ ਕਿਤਾਬ ਕਰ ਸਕੀਏ। ਪਰ ਮੇਰੀ ਬੇਨਤੀ ਹੈ, ਅੱਜ ਅੰਮ੍ਰਿਤਸਰ ਦੇ ਲੋਕਾਂ ਨੂੰ ਦੱਸਣਾ ਵੀ ਜੋ ਹੋਇਆ, 41 ਕੌਂਸਲਰ ਸਾਡੇ ਜਿੱਤੇ, ਅੰਨਿਆ ਪਾਰਟੀਆਂ ਦਾ ਮੈਨੂੰ ਲੱਗਦਾ, ਮੈਨੂੰ ਪਤਾ ਨਹੀਂ, ਅੰਦਰ ਸਮਰਥਨ ਉਹਨਾਂ ਨੇ ਕਿਹਾ ਕਿ ਅਸੀਂ ਸੱਤਾਧਾਰੀ ਜਿਹਨੂੰ ਬਣਾ ਰਹੇ ਅਸੀਂ ਉਹਦੇ ਨਾਲ ਨਹੀਂ ਆ। ਫਿਰ 41 ਬੰਦੇ ਸਾਡੇ ਖੜੇ ਆ, ਬਾਹਰ ਲੈ ਕੇ ਗਏ, ਪਿਛਲੇ ਬਾਹਰ ਵਿੱਚ ਦੀ ਕਮਿਸ਼ਨਰ ਤੇ ਡਿਪਟੀ ਕਮਿਸ਼ਨਰ ਲੈ ਕੇ ਗਏ ਔਰ ਸਾਬਕਾ ਮੇਅਰਾਂ ਨੂੰ ਆਪਦੀਆਂ ਗੱਡੀਆਂ 'ਚ ਬਹਾ ਕੇ ਲਿਆਵੇ। ਇੱਥੇ ਡੀਸੀਪੀ ਸਾਹਿਬ ਸੀ, ਉਹ ਆਪਦੇ ਕਾਂਸਟੇਬਲਾਂ ਤੋਂ ਸਾਨੂੰ ਧੱਕੇ ਮਰਾ ਰਹੇ ਆ। ਇਹ ਕੰਮ ਕਿਹਨੇ ਕੀਤਾ? ਇਹ ਸਰਕਾਰਾਂ ਬੇਇੱਜ਼ਤ ਕਰਾਉਂਦੀਆਂ। ਅਦਰਵਾਈਜ਼ ਐਮਐਲਏ ਰੁਤਬਾ ਹੈ, ਉਹ ਚੀਫ ਸੈਕਟਰੀ ਤੋਂ ਉੱਤੇ ਹੈ। ਇਹ ਸਾਡੇ ਲੋਕਾਂ ਦਾ ਕੰਮ ਹੈ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਤਾਕਤਾਂ ਦੇ ਕੇ ਸਾਡੇ ਖਿਲਾਫ ਤਕੜਾ ਕੀਤਾ ਹੈ। ਮੇਰੀ ਬੇਨਤੀ ਹੈ, ਇੱਥੇ ਰਹੋ, ਮੈਂ ਕੌਂਸਲਰ ਸਾਹਿਬਾਂ ਨਾਲ ਗੱਲ ਕਰਕੇ ਆਉਣਾ ਹੈ। ਰਾਜਾ ਵੜਿੰਗ ਰਾਤ ਰੁਕੇਗਾ ਤਾਂ ਮੇਰੇ ਨਾਲ ਰੁਕਿਓ, ਨਹੀਂ ਨਾ ਰੁਕਿਓ। ਲੜਾਈ ਲੜਨੀ ਹੈ, ਇਹਨਾਂ ਨੂੰ ਵੀ ਰਾਤ ਨੂੰ ਇੱਥੇ ਰੱਖਣਾ ਸਾਰੇ ਪੁਲਿਸ ਵਾਲਿਆਂ ਨੂੰ, ਠੀਕ ਹੈ ਨਾ? ਤੇ ਰਾਤ ਨੂੰ ਪੁਲਿਸ ਕਮਿਸ਼ਨਰ ਵੀ ਸੌਵੇਂ ਨਾ, ਤੜਕ ਪੁੱਛੇ ਵੀ ਪਏ ਐ, ਕੋਈ ਫਰਕ ਨਹੀਂ ਪੈਂਦਾ। ਭਗਤ ਸਿੰਘ ਹਰਾਂ ਨੇ ਇੰਨੀਆਂ ਇੰਨੀਆਂ ਲੜਾਈਆਂ ਲੜੀਆਂ ਯਾਰ। ਜੇ ਤੁਸੀਂ 2-4 ਦਿਨ ਇਸ ਤਰ੍ਹਾਂ ਲਾ ਲਓਗੇ ਤੇ ਕਮ ਸੇ ਕਮ ਹਾਈ ਕੋਰਟ ਤੋਂ ਆਰਡਰ ਆਏਗਾ ਤੇ ਇਹਨਾਂ ਦੇ ਪੁਲਸੀਆਂ ਦੇ ਸਾਹਮਣੇ ਅਸੀਂ ਆਪਦਾ ਮੇਅਰ ਬਣਾ ਕੇ ਦੁਬਾਰੇ ਕੱਢ ਕੇ ਲੜਾਂਗੇ।
ਚੰਡੀਗੜ੍ਹ ਹਾਈ ਕੋਰਟ ਵਾਲਿਆ, ਤੂੰ ਪਹਿਲਾਂ ਨਹੀਂ, ਤਿੰਨ ਵਾਰੀ ਹੋ ਗਿਆ, ਤੂੰ ਪਹਿਲਾਂ ਇੱਥੇ ਨਹੀਂ। ਚੰਡੀਗੜ੍ਹ ਦਾ ਮੇਅਰ ਦੁਬਾਰੇ ਗਿਣਤੀ ਕਰਾ ਕੇ ਹਾਈ ਕੋਰਟ ਨੇ ਬਣਾਇਆ ਸੀ। ਲੈ ਬਾਬਾ ਸੁੱਖ ਰੱਖੇ, ਗੁਰੂ ਰਾਮਦਾਸ ਜੀ ਕਿਰਪਾ ਕਰਨ, ਆਪਾਂ ਉਹਦਾ ਮੇਅਰ ਬਣਾਵਾਂਗੇ ਤੇ ਫੇਰ ਆ ਜਿਹੜੇ ਭਾਈ ਸਾਹਿਬ ਖੜੇ ਆ, ਇਹਨਾਂ ਨੂੰ ਲੱਡੂ ਦੇ ਕੇ ਜਾਵਾਂਗੇ, ਪਰ ਲੱਡੂ ਇਹਨਾਂ ਨੂੰ ਮਿੱਠੇ ਨਹੀਂ ਦੇਣੇ, ਨਮਕੀਨ ਦੇਣੇ ਆ। ਦੱਸੋ ਯਾਰ, 12-12 ਲੱਖ ਬੰਦੇ ਨੇ ਸਾਨੂੰ ਚੁਣਿਆ ਹੈ ਤੇ 5 ਸਾਲਾਂ ਬਾਅਦ ਅਸੀਂ ਟੈਸਟ ਦਿੰਨੇ ਆ। ਇਹ ਪੁਲਿਸ ਵਾਲਿਆਂ ਦਾ ਕੋਈ ਟੈਸਟ ਹੀ ਨਹੀਂ ਹੈ 58 ਸਾਲ ਤੱਕ ਇਕੱਲੇ। ਅਸੀਂ ਹਰ 5 ਸਾਲ ਬਾਅਦ ਟੈਸਟ ਦੇ ਕੇ ਆਉਣੇ ਆ, ਦੁਬਾਰੇ ਜਿੱਤ ਕੇ ਆਉਣੇ ਆ। ਪਰ ਇਹ ਸਾਨੂੰ ਲੋਕਾਂ ਨੂੰ ਧੱਕੇ ਮਾਰ ਰਹੇ ਆ, ਇਹ ਸਾਨੂੰ ਕਾਨੂੰਨ ਦੀ ਪ੍ਰਕਿਰਿਆ ਸਿਖਾ ਰਹੇ ਆ ਜਿਹੜੇ ਹਰ 5 ਸਾਲਾਂ ਬਾਅਦ ਟੈਸਟ ਦਿੰਦੇ ਆ।
Punjab ਸਰਕਾਰ।